ਖਹੇ ਜਿਹੜੇ ਨਾਲ ਐਡ ਕਾਰਡ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਏ ਨੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ। ਤੇ ਅੱਜ ਦੀ ਇਹ ਵੀਡੀਓ ਵੀਰ ਜੀ ਅਸੀਂ ਕਿਸਾਨ ਵੀਰਾਂ ਦੀ ਡਿਮਾਂਡ ਤੇ ਲੈ ਕੇ ਹਾਜ਼ਰ ਹਾਂ ਜੀ। ਬਹੁਤ ਸਾਰੇ ਕਿਸਾਨ ਵੀਰਾਂ ਦੇ ਸਾਡੇ ਕੋਲ ਕਮੈਂਟ ਆਏ ਸੀਗੇ, ਤੇ ਇੱਕ ਮਿੰਟ ਮੈਂ ਕੈਮਰਾ ਥੋੜਾ ਸੈੱਟ ਕਰ ਲਾਂ, ਕਿ ਅਸੀਂ ਟਰੈਕਟਰ ਦੇ ਉੱਤੇ ਲੋਨ ਕਿਸ ਤਰ੍ਹਾਂ ਲੈ ਸਕਦੇ ਹਾਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ, ਕਿਹੜੇ-ਕਿਹੜੇ ਕਿਸਾਨ ਵੀਰਾਂ ਨੂੰ ਲੋਨ ਮਿਲ ਸਕਦਾ ਹੈ ਤੇ ਕੀ ਲੋੜ ਪੈਂਦੀ ਹੈ ਕਿਸਾਨ ਵੀਰ ਨੂੰ ਲੋਨ ਲੈਣ ਦੀ ਤੇ ਕਿਉਂ ਲੋਨ, ਤੇ ਵਧੀਆ ਕਿਹੜੀਆਂ ਕੰਪਨੀਆਂ ਨੇ ਜਿਨ੍ਹਾਂ ਤੋਂ ਈਜ਼ੀ ਸਾਨੂੰ ਲੋਨ ਮਿਲ ਸਕਦਾ ਹੈ, ਜ਼ਿਆਦਾ ਪਰੇਸ਼ਾਨੀ ਨਹੀਂ ਆਉਂਦੀ ਕਿਸਾਨ ਵੀਰ ਨੂੰ। ਬਾਅਦ ਦੇ ਵਿੱਚ ਕਈ ਕੰਪਨੀਆਂ ਹੁੰਦੀਆਂ ਲੋਨ ਦੇ ਦਿੰਦੀਆਂ ਨੇ, ਪਰ ਕਿਸਾਨ ਵੀਰ ਦਾ ਜਿਹੜਾ ਜਿਉਣਾ ਮੁਸ਼ਕਲ ਕਰ ਦਿੰਦੀਆਂ ਨੇ ਤੇ ਇੱਕ ਅੱਧੀ ਕਿਸ਼ਤ ਟੱਪ ਗਈ ਉਸ ਤੋਂ ਬਾਅਦ ਤਾਂ ਵਿਆਜ ਤੇ ਵਿਆਜ ਤੇ ਕਾਫੀ ਮੁਸ਼ਕਲ ਹੋ ਜਾਂਦੀ ਕਿਸਾਨ ਵੀਰ ਨੂੰ। ਤੇ ਸਭ ਤੋਂ ਪਹਿਲਾਂ ਤਾਂ ਮੇਰੀ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਲੋਨ ਤੇ ਟਰੈਕਟਰ ਜੇਕਰ ਤੁਹਾਡਾ ਵਧੀਆ ਸਰਦਾ ਵਰਦਾ ਹੈਗਾ ਤਾਂ ਫੇਰ ਹੀ ਲਓ। ਤੇ ਜਿਹੜੇ ਛੋਟੇ ਕਿਸਾਨ ਵੀਰ ਨੇ ਉਹਨਾਂ ਨੂੰ ਮੈਂ ਇਹ ਰਾਏ ਨਹੀਂ ਦਿੰਦਾ ਕਿ ਉਹ ਪੈਸੇ ਚੱਕ ਕੇ ਐਵੇਂ ਦੇਖਾ ਦਿਖਾਈ 'ਚ ਵੱਡਾ ਟਰੈਕਟਰ ਲੈ ਲੈਣ ਤੇ ਬਾਅਦ ਦੇ ਵਿੱਚ ਕਿਸ਼ਤਾਂ ਨਾ ਚੁਕਾਈਆਂ ਜਾਣ ਤੇ ਆਪਦਾ ਤੇ ਆਪਦੇ ਘਰ ਦਾ ਨੁਕਸਾਨ ਕਰ ਬੈਠਣ। ਤੇ ਇਹੀ ਮੈਂ ਉਹਨਾਂ ਨੂੰ ਤਾਂ ਇਹੀ ਹੈ ਕਿ ਆਪਣਾ ਚੈਨਲ ਮੈਂ ਇਸੇ ਕਰਕੇ ਹੀ ਖੋਲ੍ਹਿਆ ਸੀਗਾ ਕਿ ਛੋਟੇ ਕਿਸਾਨ ਵੀਰ ਵੀ ਆਪਦੇ ਜਿਹੜੇ ਟਰੈਕਟਰ ਵਗੈਰਾ ਨੇ ਉਹ ਲੋਕਲੀ ਕਿਸਾਨ ਵੀਰਾਂ ਦੇ ਘਰੋਂ ਲੈ ਸਕਣ। ਤੁਸੀਂ ਪੁਰਾਣਾ ਟਰੈਕਟਰ ਬਹੁਤ ਹੀ ਘੱਟ ਪ੍ਰਾਈਸ 'ਚ ਮਿਲ ਜਾਂਦੇ ਨੇ ਤੇ ਉਹ ਵੀ ਤੁਸੀਂ ਪ੍ਰੈਫਰ ਕਰ ਸਕਦੇ ਹੋ। ਵਧੀਆ ਟਰੈਕਟਰ ਹੁੰਦੇ ਨੇ ਅੱਜ ਕੱਲ੍ਹ, ਕਿਉਂਕਿ ਵੱਡੇ ਕਿਸਾਨ ਵੀਰ ਨੇ ਜਿਹੜੇ ਉਹ ਆਪਦੇ ਟਰੈਕਟਰ ਵੇਚ ਰਹੇ ਨੇ, ਜਿਨ੍ਹਾਂ ਕੋਲ ਛੋਟੇ ਟਰੈਕਟਰ ਸੀਗੇ ਉਹ ਵੱਡੇ ਟਰੈਕਟਰ ਲੈ ਰਹੇ ਨੇ, ਕਿਉਂਕਿ ਅੱਜ ਕੱਲ੍ਹ ਸੰਦ ਹੀ ਇਸ ਤਰ੍ਹਾਂ ਦੇ ਆ ਰਹੇ ਨੇ ਕਿ ਆਪਾਂ ਨੂੰ ਵੱਡੇ ਟਰੈਕਟਰ ਦੀ ਲੋੜ ਹੁੰਦੀ ਹੈ। ਤੇ ਕਾਫੀ ਕਿਸਾਨ ਵੀਰ ਇਸੇ ਚੱਕਰ ਦੇ ਵਿੱਚ ਆਪਣੇ ਪਹਿਲਾਂ ਵਾਲੇ ਟਰੈਕਟਰ ਜਿਹੜੇ ਵੇਚ ਰਹੇ ਨੇ ਤੇ ਉਹ ਬਹੁਤ ਘੱਟ ਰੇਟਾਂ ਦੇ ਵਿੱਚ ਆਪਣੇ ਚੈਨਲ ਤੇ ਪਾਏ ਜਾਂਦੇ ਨੇ ਡੇਲੀ, ਤੁਸੀਂ ਉਹ ਵੀਡੀਓ ਵੀ ਦੇਖਦੇ ਹੋ। ਤੇ ਜੇਕਰ ਤੁਸੀਂ ਫਿਰ ਵੀ ਕੋਈ ਕਿਸਾਨ ਵੀਰ ਲੋਨ ਲੈਣਾ ਚਾਹੁੰਦਾ ਤਾਂ ਉਹਦੇ ਬਾਰੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਸਾਡੇ ਅਸੀਂ ਇਕੱਠੀ ਕੀਤੀ ਹੈ ਉਹ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਤੇ ਸਭ ਤੋਂ ਪਹਿਲਾਂ ਜੀ ਲੋਨ ਜਿਹੜੇ ਕਿਸਾਨ ਵੀਰ ਲੈਂਦੇ ਨੇ ਉਹਨਾਂ ਲਈ ਘੱਟੋ ਘੱਟ ਜਿਹੜੀ ਉਮਰ ਹੈ ਲੋਨ ਲੈਣ ਦੀ ਜੀ, ਉਹ ਉਮਰ ਹੈਗੀ 18 ਤੋਂ 60 ਸਾਲਾਂ ਦੇ ਵਿੱਚ। ਜੇਕਰ ਤੁਸੀਂ ਆਉਂਦੇ ਹੋ ਤਾਂ ਤੁਸੀਂ ਲੋਨ ਲੈ ਸਕਦੇ ਹੋ। 18 ਸਾਲ ਤੋਂ ਘੱਟ ਦਾ ਨਹੀਂ ਕੋਈ ਬੰਦਾ ਲੋਨ ਲੈ ਸਕਦਾ ਤੇ 60 ਸਾਲ ਤੋਂ ਉੱਪਰ ਦਾ ਕੋਈ ਬੰਦਾ ਲੋਨ ਨਹੀਂ ਲੈ ਸਕਦਾ। ਤੇ ਜੇਕਰ ਤੁਸੀਂ ਕਾਫੀ ਫਾਈਨੈਂਸ ਕੰਪਨੀਆਂ ਨੇ ਜਿਹੜੀਆਂ ਲੋਨ ਦਿੰਦੀਆਂ ਨੇ, ਬੈਂਕਾਂ ਤੋਂ ਇਲਾਵਾ ਬਹੁਤ ਪ੍ਰਾਈਵੇਟ ਕੰਪਨੀਆਂ ਨੇ ਤੇ ਜਿਹਨਾਂ ਤੋਂ ਤੁਸੀਂ ਲੋਨ ਲੈ ਸਕਦੇ ਹੋ। ਜਦੋਂ ਤੁਸੀਂ ਕਿਸੇ ਟਰੈਕਟਰ ਏਜੰਸੀ 'ਚ ਜਾਂਦੇ ਹੋ ਤਾਂ ਉੱਥੇ ਹੀ ਸੁਵਿਧਾ ਹੁੰਦੀ ਹੈ ਕਿ ਤੁਹਾਨੂੰ ਫਾਈਨੈਂਸ ਕੰਪਨੀ ਉਹਨਾਂ ਨਾਲ ਅਟੈਚਮੈਂਟ ਹੁੰਦੀ ਹੈ, ਉਹੀ ਫਾਈਨੈਂਸ ਕਰਵਾ ਦਿੰਦੇ ਨੇ। ਪਰ ਤੁਸੀਂ ਇੱਕ ਵਾਰੀ ਚੈੱਕ ਕਰ ਲਿਆ ਕਰੋ ਕਿ ਕਿਹੜੀ ਕੰਪਨੀ ਤੋਂ ਫਾਈਨੈਂਸ ਉਹ ਕਰਾਉਂਦੇ ਨੇ। ਮੈਂ ਤੁਹਾਨੂੰ ਦੱਸੂਗਾ ਵੀ ਕਿਹੜੀਆਂ ਕੰਪਨੀਆਂ ਵਧੀਆ ਨੇ। ਤੇ ਫਾਈਨੈਂਸ ਯਾਨੀ ਕਿ ਲੋਨ ਲੈਣ ਲਈ ਤੁਹਾਡੀ ਜਿਹੜੀ ਸਾਲਾਨਾ ਆਮਦਨ ਹੈ ਵੀ ਇੱਕ ਸਾਲ ਦੀ ਆਮਦਨ ਘੱਟੋ ਘੱਟ ਉਹ ਹੈਗੀ ਹੈ ਜੀ 1 ਲੱਖ ਰੁਪਇਆ ਤੁਹਾਡੀ ਆਮਦਨ ਹੋਣੀ ਚਾਹੀਦੀ ਹੈ ਜੀ ਲੋਨ ਲੈਣ ਵਾਸਤੇ। ਤੇ ਇਹ ਲੋਨ ਉਹਨਾਂ ਵੀਰਾਂ ਨੂੰ ਮਿਲ ਸਕਦਾ ਜਿਨ੍ਹਾਂ ਕੋਲੇ ਟਰੈਕਟਰ ਤੇ ਲੋਨ, ਇਕੱਲੇ ਟਰੈਕਟਰ ਤੇ ਲੋਨ ਦੀ ਗੱਲ ਕਰ ਰਹੇ ਹਾਂ ਜੀ ਇਹ ਆਪਾਂ, ਉਹ ਕਿਸਾਨ ਵੀ ਟਰੈਕਟਰ ਤੇ ਲੋਨ ਲੈ ਸਕਦੇ ਜਿਨ੍ਹਾਂ ਕੋਲੇ ਜੀ ਘੱਟੋ ਘੱਟ 3 ਏਕੜ ਜ਼ਮੀਨ ਹੋਵੇ। 3 ਏਕੜ ਤੋਂ ਘੱਟ ਵਾਲੇ ਜ਼ਮੀਨ ਵਾਲੇ ਕਿਸਾਨ ਵੀ ਲੋਨ ਨਹੀਂ ਲੈ ਸਕਦੇ। ਤੇ ਦਸਤਾਵੇਜ਼ ਦੀ ਗੱਲ ਕਰੀਏ ਤਾਂ ਆਪਾਂ ਇਹਦੇ ਵਿੱਚ ਤੁਹਾਨੂੰ ਜੀ ਇੱਕ ਆਪਦਾ ਵੋਟਰ ID, ਆਧਾਰ ਕਾਰਡ ਤੇ ਪਤੇ ਦੇ ਲਈ ਤੁਹਾਨੂੰ ਆਪਣਾ ਮੀਟਰ ਦਾ ਬਿੱਲ, ਫੋਨ ਦਾ ਬਿੱਲ ਤੇ ਰਾਸ਼ਨ ਕਾਰਡ ਦੀ ਕਾਪੀ ਲਗਾ ਸਕਦੇ ਹੋ। ਤੇ ਇਹ ਪ੍ਰੂਫ ਨੇ ਜਿਹੜੇ ਤੁਹਾਨੂੰ ਲੋਨ ਲੈਣ ਲਈ ਜ਼ਰੂਰਤ ਪੈਂਦੀ ਹੈ, ਤੇ ਇਹਨਾਂ ਤੁਸੀਂ ਲੋਨ ਲੈ ਸਕਦੇ ਹੋ। ਤੇ ਟਾਈਮ, ਕਿਸ਼ਤਾਂ ਜਿਹੜਾ ਭਰਨ ਦਾ ਟਾਈਮ ਹੈ, ਕਿੰਨੇ ਚਿਰ ਦਾ ਆਪਾਂ ਨੂੰ ਲੋਨ ਮਿਲ ਸਕਦਾ ਹੈ, ਤਾਂ ਟਾਈਮ ਦੀ ਗੱਲ ਕਰੀਏ ਤਾਂ ਆਪਾਂ ਨੂੰ ਇਹ ਅੱਡੋ ਅੱਡ ਕੰਪਨੀਆਂ ਦਾ ਵੈਸੇ ਤਾਂ ਅੱਡੋ ਅੱਡ ਹੁੰਦਾ, ਸਾਰੀਆਂ ਕੰਪਨੀਆਂ ਦਾ ਇੱਕੋ ਜਿਹਾ ਨਹੀਂ ਹੁੰਦਾ। ਤੇ ਵਿਆਜ ਦੀ ਦਰ ਵੀ ਆਪਾਂ ਨੂੰ 9 ਤੋਂ 14% ਤੱਕ ਹੁੰਦੀ ਹੈ, ਅਲੱਗ-ਅਲੱਗ ਹੁੰਦੀ ਹੈ, ਕੋਈ 9 ਲਾਉਂਦਾ, ਕੋਈ 14 ਲਾਉਂਦਾ, ਕੋਈ ਵਿੱਚ ਵਿਚਾਲੇ ਜੇ ਹੁੰਦਾ। ਤੇ ਟਾਈਮ ਵੀ 1 ਸਾਲ ਤੋਂ ਲੈ ਕੇ ਆਪਾਂ 5 ਸਾਲ ਦਾ ਲੋਨ ਕਰਵਾ ਸਕਦੇ ਹਾਂ। ਤੇ ਜਿਹੜੀਆਂ ਇਹਦੀਆਂ ਕਿਸ਼ਤਾਂ ਹੁੰਦੀਆਂ ਤੁਸੀਂ ਚੈੱਕ ਰਾਹੀਂ ਤੇ ਕੈਸ਼ ਤੇ ਇੰਟਰਨੈਟ ਬੈਂਕਿੰਗ ਰਾਹੀਂ ਤੁਸੀਂ ਇਹਨਾਂ ਨੂੰ ਪੇਮੈਂਟ ਕਰਾ ਸਕਦੇ ਹੋ, ਤੇ ਸਾਰੇ ਤਰੀਕੇ ਨਾਲ ਇਹਨਾਂ ਦੀ ਪੇਮੈਂਟ ਹੋ ਜਾਂਦੀ ਹੈ। ਤੇ ਜੇਕਰ ਕੰਪਨੀ ਦੀ ਗੱਲ ਕਰੀਏ ਤਾਂ ਵੀ ਕਿਹੜੀਆਂ ਕੰਪਨੀਆਂ, ਇੱਥੇ ਮੈਂ ਦੋ ਵਧੀਆ ਕੰਪਨੀਆਂ ਦੇ ਨਾਂ ਲੈ ਕੇ ਆਇਆ ਵੀਰ ਜੀ। ਤੇ ਇੱਕ ਤਾਂ ਹੈਗਾ ਜੀ ਸ਼੍ਰੀ ਰਾਮ ਟਰਾਂਸਪੋਰਟ finance, ਜਿਹੜਾ ਕਿ ਤੁਹਾਨੂੰ ਲੋਨ ਦੇ ਸਕਦਾ, ਬਹੁਤ ਹੀ ਸੌਖੇ ਢੰਗ ਨਾਲ ਕਿਸਾਨ ਵੀਰ ਇਹਨਾਂ ਤੋਂ ਲੋਨ ਲੈ ਸਕਦੇ ਆ, ਕੋਈ ਜ਼ਿਆਦਾ ਆਪਣੀ ਜ਼ਿੰਦਗੀ ਕਹਿੰਦੇ ਭਕਾਈ ਜੀ ਨਹੀਂ ਕਰਾਉਂਦੇ ਹੈਗੇ, ਤੇ ਜਲਦੀ ਲੋਨ ਮਿਲ ਜਾਂਦਾ ਪਹਿਲੀ ਗੱਲ, ਤੇ ਸੁਵਿਧਾਵਾਂ ਵੀ ਵਧੀਆ ਦਿੰਦੇ ਨੇ, ਤੇ ਤੁਹਾਨੂੰ ਕੋਈ ਜ਼ਿਆਦਾ ਦਿੱਕਤ ਨਹੀਂ ਹੋਊਗੀ। ਇੱਕ ਅੱਧੀ ਕਈ ਵਾਰੀ ਕਿਸ਼ਤ ਉੱਪਰ ਨੀਚੇ ਹੋ ਜਾਂਦੀ ਹੈ, ਤਾਂ ਕਈ ਕੰਪਨੀਆਂ ਵਾਲੇ ਤਾਂ ਮੰਨ ਕੇ ਜੀਣਾ ਹਰਾਮ ਕਰ ਦਿੰਦੇ ਕਿਸਾਨ ਵੀਰ ਦਾ, ਤੇ ਉਹ ਇਸ ਤਰ੍ਹਾਂ ਨਹੀਂ ਹੈਗਾ, ਤੇ ਥੋੜ੍ਹੀ ਵਧੀਆ ਸੁਵਿਧਾ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਇੱਕ ਹੈਗਾ ਜੀ mahindra finance, ਤੇ ਇਹ ਵੀ ਬਹੁਤ ਵਧੀਆ finance ਯਾਨੀ ਕਿ ਲੋਨ ਦਿੰਦੇ ਨੇ। ਇਹ ਟਰੈਕਟਰਾਂ ਦੇ ਉੱਤੇ ਤੁਹਾਨੂੰ ਇਹਨਾਂ ਵੱਲੋਂ ਲੋਨ ਮਿਲ ਜੂਗਾ। ਤਾਂ ਕਰਕੇ ਤੁਸੀਂ ਜਿਹੜੀ ਵੀ ਏਜੰਸੀ ਵਿੱਚ ਜਾਂਦੇ ਹੋ ਤਾਂ ਇੱਕ ਵਾਰੀ ਉਹਨਾਂ ਤੋਂ ਜ਼ਰੂਰ ਪੁੱਛਿਆ ਕਰੋ ਕਿ ਤੁਹਾਡੀ ਕੰਪਨੀ ਨਾਲ ਕਿਹੜੀ finance ਕੰਪਨੀ ਦਾ ਟਾਈ ਅਪ ਹੈ। ਕਿਸਾਨ ਵੀਰ ਬਿਨ ਪੁੱਛੇ ਜਾਂਦੇ ਨੇ ਵੀ ਹਾਂ ਵੀ ਲੋਨ ਤੇ ਟਰੈਕਟਰ ਲੈਣਾ, ਤੇ ਅਗਲੇ ਨੂੰ ਕਹਿ ਦਿੰਦੇ ਆ ਏਜੰਸੀ ਵਾਲੇ ਨੂੰ ਬਈ ਜੀ ਤੁਸੀਂ ਕਰਾ ਦਿਓ ਸਾਰਾ ਕੁਛ। ਉਹ ਇੱਦਾਂ ਵੀ ਨਹੀਂ ਪੁੱਛਦੇ ਵੀ ਕਿੰਨੀ ਫੀਸ ਲੱਗੂਗੀ, ਕਿੰਨਾ ਕੁਛ ਹੈ। ਇਹ ਵੀਰ ਜੀ ਜਿੰਨਾ ਆਪਾਂ ਲੋਨ ਲਵਾਂਗੇ ਇਹਦਾ 2% ਜਿਹੜਾ ਖਰਚਾ ਹੁੰਦਾ ਲੋਨ ਸਾਰਾ ਮਤਲਬ ਕਿ ਬਣਾਉਣ ਵਿੱਚ 2% ਇਹਦੀ ਫੀਸ ਲੱਗਦੀ ਹੈ। ਤੇ ਕਈ ਵਾਰੀ ਉਹ ਡੀਲਰ ਜਿਹੜੇ ਹੁੰਦੇ ਨੇ ਉੱਥੇ ਟਰੈਕ ਰੂਟ ਦੇ, ਤੇ ਕਿਸਾਨ ਵੀਰ ਝੰਜਟ 'ਚ ਪੈਣਾ ਨਹੀਂ ਚਾਹੁੰਦਾ ਜ਼ਿਆਦਾ ਵੀ ਯਾਰ ਤੁਸੀਂ ਕਰਾ ਕੇ ਦੇ ਦਿਓ ਸਾਰਾ ਕੁਛ, ਉਹੀ ਕਰਾਉਂਦੇ ਨੇ, ਤੇ ਉਹ ਕਾਫੀ ਮਤਲਬ ਕਿ ਪੈਸੇ ਵਿੱਚੋਂ ਖਾ ਜਾਂਦੇ ਨੇ।
ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕਾਫੀ ਵੀਰਾਂ ਦੀ ਡਿਮਾਂਡ ਸੀਗੀ ਕਿ ਅਸੀਂ ਲੋਨ ਕਿਸ ਤਰ੍ਹਾਂ ਲੈ ਸਕਦੇ ਹਾਂ, ਕਿਹੜੀ ਕੰਪਨੀਆਂ ਤੋਂ ਲੈਣਾ ਚਾਹੀਦਾ। ਤੇ ਜੇਕਰ ਕੋਈ ਚੀਜ਼ ਮਿਸ ਹੋ ਗਈ ਤੇ ਕਿਸੇ ਹੋਰ ਮੇਰੇ ਵੱਡੇ ਭਰਾ ਨੂੰ ਪਤਾ ਉਹ ਚੀਜ਼ ਬਾਰੇ, ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤਾਂ ਕਿ ਹੋਰ ਵੀ ਕਿਸਾਨ ਵੀਰਾਂ ਦਾ ਫਾਇਦਾ ਹੋ ਸਕੇ। ਤੇ ਜਿੰਨੀ ਕੁ ਸਾਡੀ ਨੌਲੇਜ ਸੀ, ਉਹ ਨੌਲੇਜ ਦੇ ਹਿਸਾਬ ਨਾਲ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕੀਤੀ ਹੈ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਤੇ ਵੈਸੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਉਹ ਨਵਾਂ ਟਰੈਕਟਰ ਨਾ ਹੀ ਲੈਣ ਫਾਈਨੈਂਸ ਤੇ, ਤਾਂ ਜੇਕਰ ਕਿਸੇ ਦੇ ਕੋਲੇ ਪੇਮੈਂਟ ਕੈਸ਼ ਹੈਗਾ ਤਾਂ ਤੁਸੀਂ ਲੈ ਸਕਦੇ ਹੋ। ਛੋਟੇ ਕਿਸਾਨ ਵੀਰ ਕਦੇ ਵੀ ਲੋਨ ਤੇ ਟਰੈਕਟਰ ਨਾ ਲੈਣ। ਤੇ ਛੋਟੇ ਕਿਸਾਨ ਵੀਰਾਂ ਖਾਤਰ ਅਸੀਂ ਇਹ ਚੈਨਲ ਖੋਲ੍ਹਿਆ ਹੋਇਆ। ਸਾਡੇ ਚੈਨਲ ਦੇ ਉੱਤੇ ਲੋਕਲ ਕਿਸਾਨ ਵੀਰਾਂ ਦੇ ਘਰੇ ਖੜੇ ਹੋਏ ਟਰੈਕਟਰ ਆਉਂਦੇ ਨੇ ਤੇ ਉਹਨਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਅਸੀਂ, ਤੇ ਉਹ ਸਾਰੀਆਂ ਵੀਡੀਓ ਸਹੀ ਹੁੰਦੀਆਂ ਜੀ। ਕਿਸੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ, ਸਭ ਕੁਝ ਵਧੀਆ ਵਿਸ਼ਵਾਸ ਵਾਲੇ ਬੰਦਿਆਂ ਦੇ ਅਸੀਂ ਐਡ ਲਾਈ ਦੀ ਹੈ ਜੀ, ਸਭ ਕੁਝ ਤੇ ਫ੍ਰੀ ਕਰਦੇ ਹਾਂ ਅਸੀਂ। ਤੁਸੀਂ ਵੀ ਆਪਦੇ ਟਰੈਕਟਰ ਦੀ, ਟਰਾਲੀ ਦੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ ਤੇ ਖਰੀਦ ਸਕਦੇ ਹੋ। ਇਹ ਲੋਨ ਵਾਲੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟ ਕਰਿਓ। ਜੇਕਰ ਕੋਈ ਇੱਕ ਅੱਧਾ ਪੁਆਇੰਟ ਸਾਡੇ ਤੋਂ ਮਿਸ ਹੋ ਗਿਆ ਤਾਂ ਜੇਕਰ ਕਿਸੇ ਵੀ ਵੀਰ ਨੂੰ ਪਤਾ ਤਾਂ ਤੁਸੀਂ ਕਮੈਂਟ ਬਾਕਸ 'ਚ ਪਾ ਦਿਓ, ਤਾਂ ਕਿ ਕਿਸਾਨ ਵੀਰਾਂ ਦੀ ਹੈਲਪ ਹੋ ਸਕੇ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ।